ਜੀ ਸਤਿ ਸ਼੍ਰੀ ਅਕਾਲ, Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਅੱਜ ਤਰੀਕ ਹੈਗੀ ਆ ਜੀ 20 ਅਕਤੂਬਰ, ਦਿਨ ਹੈਗਾ ਜੀ ਸੋਮਵਾਰ ਦਾ। ਟਾਈਮ ਦੇਖੋ ਤੁਸੀਂ, ਟਾਈਮ ਵੱਜ ਗਏ ਜੀ 5, 5 ਵੱਜ ਕੇ 5 ਮਿੰਟ ਹੀ ਹੋ ਗਏ। ਤੇ ਆਪਾਂ ਜਾਂਦੇ ਆ ਜੀ ਮੇਰੀ ਭੈਣ ਕੋਲ, ਆਪਾਂ ਚੱਲੇ ਉਹਨਾਂ ਨੂੰ ਦਿਵਾਲੀ ਦੇਣ। ਤੇ ਕੱਲ੍ਹ ਨੂੰ ਹੈਗੀ ਆ ਜੀ ਦਿਵਾਲੀ। ਸਰਦਾਰ ਜੀ ਹੁਣ ਆਪਾਂ ਧਾਰਾਂ ਧੂਰਾਂ ਸਾਰੀਆਂ ਚੋ ਲਈਆਂ, ਸਰਦਾਰ ਜੀ ਰੈਡੀ ਨੇ ਤੇ ਉਹ ਬੈਠੇ ਨੇ ਜੀ ਗੱਡੀ 'ਚ। ਚਲੋ ਆਪਾਂ ਚੱਲਦੇ ਹਾਂ ਉਹਨਾਂ ਦੇ ਕੋਲ। ਲਓ ਜੀ, ਆਪਾਂ ਸਾਰੇ ਕੰਮ ਕਰ ਲਏ ਨੇ, ਧਾਰਾਂ ਚੋ ਲਈਆਂ ਤੇ ਮੱਝਾਂ ਵੀ ਇੱਧਰ ਬੰਨ੍ਹਤੀਆਂ ਆਪਾਂ ਨੇ ਤੇ ਸਾਰਾ ਕੰਮ ਆਪਾਂ ਕਰ ਲਿਆ ਜੀ ਕੰਪਲੀਟ। ਚਲੋ ਆਪਾਂ ਚੱਲਦੇ ਹਾਂ ਤੇ ਠੀਕ ਹੈ ਜੀ। ਲਓ ਜੀ, ਗੱਡੀ ਆਪਣੀ ਖੜ੍ਹੀ ਆ ਤਿਆਰ, ਮੈਂ ਬੈਠਣਾ ਸੀਗਾ ਵਿੱਚ, ਮੈਂ ਲੌਕ ਵਗੈਰਾ ਸਾਰਾ ਕੁਛ ਲਾਇਆ ਹੀ ਸੀਗੀ। ਚਲੋ ਜੀ, ਹੁਣ ਆਪਾਂ ਘਰੋਂ ਤੁਰਦੇ ਹਾਂ ਤੇ ਚੱਲਦੇ ਹਾਂ ਆਪਾਂ ਭੈਣ ਕੋਲ ਦਿਵਾਲੀ ਦੇਣ। ਟਾਈਮ ਹੋ ਗਿਆ ਸੀਗਾ ਜੀ, 5:15 ਹੋ ਗਏ ਸੀਗੇ। ਇੱਥੇ ਆਪਾਂ ਸਾਰੇ ਕੰਮ ਕਰਕੇ, ਧਾਰਾਂ ਚੋ ਕੇ, ਡੌਗੀਆਂ ਨੂੰ ਖਾਣਾ ਪਾ ਕੇ ਆਪਾਂ ਉਸ ਤੋਂ ਬਾਅਦ ਹੀ ਗਏ ਸੀਗੇ ਜੀ, ਸਾਰਾ ਕੰਮ ਕਰਕੇ ਸ਼ਾਮ ਨੂੰ। ਦੇਖੋ ਜੀ ਕਿੰਨਾ ਸੋਹਣਾ ਵਿਊ ਆ ਸ਼ਾਮ ਨੂੰ, ਸੂਰਜ ਛਿਪ ਰਿਹਾ, ਕਿੰਨਾ ਸੋਹਣਾ ਵਿਊ ਆ। ਲਓ ਜੀ, ਇੱਥੇ ਆਪਾਂ ਤੁਰ ਪਏ ਸੀਗੇ ਘਰੋਂ, ਰਸਤੇ ਦੇ ਵਿੱਚ ਸੀਗੇ ਤੇ ਸਰਦਾਰ ਜੀਆਂ ਨੇ ਸਾਨੂੰ ਕੁਛ ਪਹਿਲਾਂ ਪਤਾ ਨਹੀਂ ਸੀਗਾ ਵੀ ਜਾਣਾ। ਸਰਦਾਰ ਜੀ ਮਲੇਰਕੋਟਲੇ ਗਏ ਸੀਗੇ ਤੇ ਉੱਥੋਂ ਇਹ ਸੇਬ ਤੇ ਕੇਲੇ, ਬਾਕੀ ਡੱਬੇ ਵਗੈਰਾ ਸਾਰਾ ਕੁਛ ਲੈ ਆਏ ਸੀਗੇ। ਫਿਰ ਆਉਣ ਸਾਰ ਕਹਿੰਦੇ ਵੀ ਆਪਾਂ ਅੱਜ ਹੀ ਜਾ ਆਉਂਦੇ ਹਾਂ ਭੈਣ ਕੋਲ, ਸ਼ਾਮ ਨੂੰ ਵੀ ਧਾਰਾਂ ਚੋ ਕੇ। ਫਿਰ ਇਹ ਪਟਾਕੇ ਲੈਣ ਵਗ ਗਏ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਫਿਰ ਇਹਨਾਂ ਦੇ ਆਉਣ ਸਾਰ ਅਸੀਂ ਤਿਆਰ ਸੀਗੇ, ਮੈਂ, ਮੰਮੀ, ਜਪਕੀਰਤ, ਪ੍ਰਮਿਲਾ, ਇਹ ਤਾਂ ਤਿਆਰ ਹੋ ਕੇ ਗਏ ਸੀਗੇ। ਤੇ ਸ਼ਾਮ ਜਿਹੇ ਨੂੰ ਫਿਰ ਅਸੀਂ ਧਾਰਾਂ ਸਾਝਰੇ ਕੱਢ ਲਈਆਂ ਸੀਗੀਆਂ, ਧਾਰਾਂ ਚੋ ਕੇ ਜੀ, ਡੌਗੀਆਂ ਨੂੰ ਖਾਣਾ ਪਾ ਕੇ, ਸਾਰੇ ਕੰਮ ਕੰਪਲੀਟ ਕਰਕੇ ਅਸੀਂ ਆਏ ਸੀ, ਕਿਉਂਕਿ ਜੇ ਥੋੜ੍ਹਾ ਮੋਟਾ ਲੇਟ ਹੋ ਜਾਂਗੇ ਜੀ, ਚਲੋ ਕੋਈ ਚੱਕਰ ਨਹੀਂ, ਪਰ ਸ਼ਾਮ ਨੂੰ ਵਾਪਸ ਅਸੀਂ ਜ਼ਰੂਰ ਆਉਣਾ ਹੀ ਹੁੰਦਾ ਗਾ, ਕਿਉਂਕਿ ਤੁਹਾਨੂੰ ਪਤਾ ਘਰੇ ਪਸ਼ੂ ਨੇ ਜੀ ਤੇ ਡੌਗੀ ਨੇ। ਲਓ ਜੀ, ਅਸੀਂ ਰਸਤੇ ਦੇ ਵਿੱਚ ਸੀਗੇ, ਅਸੀਂ ਜਾ ਰਹੇ ਹਾਂ, ਬਾਕੀ ਤੁਹਾਨੂੰ ਦਿਖਾਵਾਂਗੇ ਜੀ ਰਸਤੇ ਦੇ ਵਿੱਚ ਰੌਣਕਾਂ। ਤੇ ਦੇਖੋ ਜੀ ਕਿੰਨਾ ਸੋਹਣਾ ਵਿਊ ਆ ਰਿਹਾ ਸ਼ਾਮ ਨੂੰ। ਵੈਸੇ ਤਾਂ ਚਲੋ ਹਨੇਰੇ ਦਾ ਕੋਈ ਚੱਕਰ ਨਹੀਂ ਸੀਗਾ, ਕਿਉਂਕਿ ਹੁਣ ਜੀ ਸ਼ਾਮ ਥੋੜ੍ਹੇ ਜ਼ਿਆਦਾ ਹਨੇਰਾ, ਦਿਨ ਛੋਟੇ ਹੋ ਗਏ ਤੇ ਹਨੇਰਾ ਥੋੜ੍ਹਾ ਜਲਦੀ ਹੋ ਜਾਂਦਾ। ਲਓ ਜੀ, ਇਹਨਾਂ ਨੂੰ ਰਸਤੇ ਦੇ ਵਿੱਚ ਸ਼ਹਿਰ ਪੈਂਦਾ ਜੀ ਸੰਦੌੜ। ਦੇਖੋ ਸੰਦੌੜ ਸ਼ਹਿਰ ਦੀਆਂ ਰੌਣਕਾਂ ਤੇ ਕਿੰਨਾ ਸੋਹਣਾ ਸਜਿਆ ਹੋਇਆ। ਕੱਲ੍ਹ ਨੂੰ ਸੀਗੀ ਜੀ ਦੀਵਾਲੀ। ਭਾਈ ਦਾ। ਦੇਖੋ ਜੀ ਦੀਵਾਲੀ ਦੀਆਂ ਰੌਣਕਾਂ ਬਾਜ਼ਾਰਾਂ ਦੇ ਵਿੱਚ। ਦੇਖੋ ਬਾਜ਼ਾਰ ਕਿੰਨੇ ਸੋਹਣੇ ਲੱਗ ਰਹੇ ਨੇ।
ਇਹ ਆ ਸੀ ਕਮਲ ਗੋਲਡ ਸਿਲਵਰ।
ਦਿਖਾਇਆ ਮਾੜੇ ਸ਼ਾਪ ਮਾੜਾ ਜਿਹਾ।
ਕਿੱਥੇ ਆ?
ਉਹ ਤੀ।
ਜਾਇਆ ਹਰ ਭਜਨ।
ਕਮਲ ਗੋਲਡ ਸਿਲਵਰ।
ਹੱਸੂਗਾ ਤਾਂ ਨਹੀਂ। ਲਓ ਜੀ, ਆਪਾਂ ਪਹੁੰਚ ਗਏ ਆ ਭੈਣ ਦੇ ਪਿੰਡ। ਤੇ ਆ ਹੈਗਾ ਜੀ ਉਹਨਾਂ ਦੇ ਪਿੰਡ ਦਾ ਸਰਕਾਰੀ ਸਕੂਲ। ਦੇਖੋ ਕਿੰਨਾ ਵਧੀਆ ਸਰਕਾਰੀ ਸਕੂਲ ਆ ਜੀ ਉਹਨਾਂ ਦੇ ਪਿੰਡ ਦਾ, ਦੇਖੋ। ਲਓ ਜੀ।
ਤਾਂ ਤੁਸੀਂ ਪਿੰਡ ਫਾਈਂਡ ਕਰਕੇ ਦੱਸੋ।
ਚੋਪੜਾ ਚਲਾਉਂਦੇ ਆ ਉੱਧਰ।
ਲਓ ਜੀ, ਆ ਸੀਗਾ ਘਰ, ਆਪਾਂ ਪਹੁੰਚ ਗਏ। ਠੀਕ ਹੋ ਗਏ? ਹਾਂ, ਠੀਕ। ਲਓ ਜੀ, ਅਸੀਂ ਆ ਗਏ ਸਾਡੀ ਭੈਣ ਕੋਲੇ। ਲਓ ਜੀ, ਅਸੀਂ ਖਾਧੀ ਸਾਗ ਨਾਲ ਰੋਟੀ। ਟਾਈਮ ਹੋ ਗਿਆ ਜੀ 6:30 ਵੱਜ ਗਏ। ਲਓ ਜੀ, ਇੱਥੇ ਨਾਲੇ ਅਸੀਂ ਰੋਟੀ ਖਾ ਰਹੇ ਸੀਗੇ, ਨਾਲੇ ਜੀ ਰਾਜਵੀਰ ਜਵੰਦਾ ਵੀਰ ਦਾ Song ਚੱਲ ਰਿਹਾ ਸੀ, ਜੋਗੀਆਂ ਜੋਗੀ ਵਾਲਾ ਕੋਈ ਵੀ, ਤੇ ਅਸੀਂ ਉਹ ਸੁਣ ਰਹੇ ਸੀ। ਨਾਲੇ ਅਸੀਂ ਵੀਰ ਰਾਜਵੀਰ ਜਵੰਦੇ ਦੀਆਂ ਗੱਲਾਂ ਕਰਦੇ ਸੀ ਵੀ ਜਮਾਂ ਹੀ ਯਕੀਨ ਨਹੀਂ ਆਉਂਦਾ ਹੈਗਾ ਵੀ ਵਿਚਾਰਾ ਉਹ ਦੁਨੀਆ 'ਤੇ ਨਹੀਂ ਹੈਗਾ, ਵੀ ਤੁਰ ਗਿਆ, ਮਤਲਬ ਇੱਦਾਂ। ਬਹੁਤ ਜੀ ਮਤਲਬ ਦੁੱਖ ਹੋਇਆ ਦਿਲ ਨੂੰ, ਮਤਲਬ ਉਹਨਾਂ ਦੀ ਗਾਣਾ ਸੁਣ ਕੇ। ਬਹੁਤ ਜ਼ਿਆਦਾ ਸੋਹਣੇ ਗਾਣੇ ਨੇ ਵੀਰ ਦੇ, ਸਾਰੇ ਗਾਣੇ ਜੀ ਬਹੁਤ ਜ਼ਿਆਦਾ ਸੋਹਣੇ ਨੇ। ਇਸ ਤਰ੍ਹਾਂ ਅਸੀਂ ਗੱਲਾਂ ਕਰਦੇ ਸੀਗੇ ਭੈਣ ਕੋਲ ਬੈਠੇ। ਲਓ ਜੀ, ਪਹਿਲਾਂ ਅਸੀਂ ਸਾਗ ਨਾਲ ਰੋਟੀ ਖਾ ਲਈ ਸੀਗੀ ਤੇ ਰੋਟੀ ਬਹੁਤ ਜ਼ਿਆਦਾ ਸਵਾਦ ਲੱਗੀ, ਕਿਉਂਕਿ ਸਾਗ ਸੀਗਾ ਜੀ ਘਰ ਦਾ। ਤੇ ਲਓ ਜੀ, ਫਿਰ ਬਣਾਤੀ ਸੀ ਭੈਣ ਨੇ ਸੇਵੀਆਂ। ਸੇਵੀਆਂ ਬਹੁਤ ਜ਼ਿਆਦਾ ਸਵਾਦ ਸੀਗੀਆਂ। ਲਓ ਜੀ, ਟਾਈਮ ਵੱਜ ਗਏ ਸਹੀ 7। ਆਪਾਂ ਤੁਰ ਪਏ ਜੀ ਭੈਣ ਕੋਲੋਂ, ਖਾ ਪੀ ਲਿਆ ਸਮਾਨ ਆਪਾਂ, ਰੋਟੀ ਖਾ ਲਈ, ਸੇਵੀਆਂ ਖਾ ਲਈਆਂ ਜੀ। ਢਿੱਡ ਆਪਣਾ ਹੋ ਗਿਆ ਫੁੱਲ ਟਾਈਟ। ਲਓ ਜੀ, ਹੁਣ ਆਪਾਂ ਨੂੰ 1 ਘੰਟਾ ਲੱਗੂਗਾ ਜੀ ਪਹੁੰਚਣ ਵਾਸਤੇ। ਚਲੋ ਜੀ, ਆਪਾਂ ਤੁਰ ਪਏ। ਦੇਖੋ ਜੀ, ਰਾਤ ਨੂੰ ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ। ਦੇਖੋ, ਕੱਲ੍ਹ ਨੂੰ ਹੈਗੀ ਆ ਜੀ ਦੀਵਾਲੀ। ਦੇਖੋ, ਬਹੁਤ ਸੋਹਣਾ ਲੱਗ ਰਿਹਾ, ਲਾਈਟਾਂ ਲੱਗੀਆਂ ਹੋਈਆਂ। ਲਓ ਜੀ, ਇੱਥੇ ਅਸੀਂ 45 ਮਿੰਟ ਦੇ ਵਿੱਚ ਘਰੇ ਆ ਗਏ ਸੀਗੇ ਤੇ ਲਾਈਟਾਂ ਲਾਉਣੀਆਂ ਆਪਾਂ ਭੁੱਲ ਗਏ ਸੀ, ਕਿਉਂਕਿ ਆਪਾਂ ਗਏ ਸੀਗੇ ਜੀ ਜਦੋਂ ਚਾਨਣ ਸੀਗਾ, ਦਿਨ ਖੜਾ ਸੀਗਾ ਹਜੇ। ਲਓ ਜੀ, ਆਪਾਂ ਪਹੁੰਚ ਗਏ ਘਰੇ। ਘਰੇ ਆ ਗਏ ਸੀ ਆਪਾਂ 45 ਮਿੰਟ ਵਿੱਚ, ਕਿਉਂਕਿ ਟ੍ਰੈਫਿਕ ਘੱਟ ਸੀ। ਕੱਲ੍ਹ ਨੂੰ ਸੀਗੀ ਜੀ ਦੀਵਾਲੀ। ਦੀਵਾਲੀ ਦੀਆਂ ਬਹੁਤ ਸੋਹਣੀਆਂ ਰਸਤੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਲਓ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਲਈ ਧੰਨ।